ਚਾਹੁੰਦੇ ਆ ਵੀ ਜਿਹੜੀਆਂ ਸਵਾਰੀਆਂ ਨੇ, ਜਿੰਨੇ ਸਾਡੇ ਕਾਨੂੰਨ ਦੇ ਹਿਸਾਬ ਨਾਲ ਸਾਡੀ ਬੱਸ ਸੀਟਰ ਆ ਬਵੰਜਾ ਬਾਹਠ, ਅਸੀਂ ਉਨੇ ਹੀ ਸਵਾਰੀਆਂ ਲੈ ਕੇ ਜਾਈਏ।
ਇਹ ਜਥੇਬੰਦੀ ਨੇ ਫੈਸਲਾ ਕੀਤਾ ਜੋ ਅੱਜ ਅਸੀਂ ਬਵੰਜਾ ਹੀ ਸਵਾਰੀਆਂ ਬੱਸਾਂ ਦੇ ਵਿੱਚ ਚੜ੍ਹਾ ਰਹੇ ਹਾਂ ਜੀ।
ਉਹ ਇਹ ਬਵੰਜਾ ਸੀਟਡ ਹੋਣ ਕਾਰਨ ਫਿਰ ਵੀ ਬਹੁਤ ਮੁਸ਼ਕਲ ਆਉਣੀ ਹੈ ਲੋਕਾਂ ਨੂੰ।
ਸਰਕਾਰੀ ਬੱਸਾਂ 'ਚ ਸਫ਼ਰ ਕਰਨ ਵਾਲੇ ਹੁਣ ਜ਼ਰਾ ਸਾਵਧਾਨ ਹੋ ਜਾਣ, ਕਿਉਂਕਿ ਹੁਣ ਪੀਆਰਟੀਸੀ ਦੀ ਬੱਸਾਂ ਤੇ ਇਹ ਇਸ਼ਤਿਹਾਰ ਲੱਗ ਚੁੱਕੇ ਨੇ ਕਿ ਇੱਕ ਟਾਈਮ ਤੇ ਬਵੰਜਾ ਸਵਾਰੀਆਂ ਹੀ ਸਫ਼ਰ ਕਰ ਸਕਦੀਆਂ ਨੇ। ਤੇ ਜਿੱਥੇ ਲਗਾਤਾਰ ਪੰਜਾਬ ਦੇ ਬੱਸ ਸਟੈਂਡਾਂ ਤੋਂ ਧੱਕਾ ਮੁੱਕੀ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਤੇ ਸੰਗਰੂਰ ਤੋਂ ਵੀ ਇਹ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਬੱਸ ਸਟੈਂਡ ਤੇ ਬੱਸ ਤੇ ਚੜ੍ਹਨ ਦੇ ਲਈ ਧੱਕਾ ਮੁੱਕੀ ਹੁੰਦੀ ਹੈ ਤੇ ਇਸ ਦੇ ਵਿਚਕਾਰ ਬਜ਼ੁਰਗ ਤੇ ਬੱਚੇ ਜਿਹੜੇ ਨੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤੇ ਉੱਥੇ ਹੀ ਹੁਣ ਦੂਜੇ ਪਾਸੇ ਪਨਬਸ ਦੇ ਕੱਚੇ ਮੁਲਾਜ਼ਮਾਂ ਦਾ ਇਹ ਜਿਹੜਾ ਬਿਆਨ ਹੈ, ਇਹ ਫੈਸਲਾ ਜਿਹੜਾ ਉਹ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਇਹ ਗੱਲਾਂ ਜ਼ਾਹਿਰ ਹੋਈਆਂ ਨੇ ਕਿ ਹੁਣ ਪੀਆਰਟੀਸੀ ਬੱਸਾਂ ਦੇ ਵਿੱਚ, ਯਾਨੀ ਕਿ ਪੰਜਾਬ ਦੀਆਂ ਸਰਕਾਰੀ ਬੱਸਾਂ ਦੇ ਵਿੱਚ ਇੱਕ ਟਾਈਮ ਤੇ ਬਵੰਜਾ ਸਵਾਰੀਆਂ ਹੀ ਸਫ਼ਰ ਕਰ ਸਕਣਗੀਆਂ। ਬਵੰਜਾ ਸਵਾਰੀਆਂ ਤੋਂ ਵੱਧ ਇੱਕ ਵੀ ਸਵਾਰੀ ਨੂੰ ਬੱਸ ਤੇ ਨਹੀਂ ਚੜ੍ਹਾਇਆ ਜਾਵੇਗਾ ਤੇ ਇਹ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ।
ਸਰ, ਜਿਹੜੇ ਮੋਦੀ ਨੇ ਕਾਲੇ ਕਾਨੂੰਨ ਲਾਗੂ ਕਰੇ ਨੇ ਸਾਡੇ ਡਰਾਈਵਰ ਭਾਈਚਾਰੇ ਤੇ, ਉਹਦੇ ਲਈ ਇਹ ਸੰਘਰਸ਼ ਕਰ ਰਹੇ ਹਾਂ ਜੀ। ਕਿਉਂਕਿ ਜਦੋਂ ਓਵਰਲੋਡ ਸਵਾਰੀ ਹੁੰਦੀ ਆ, ਰੱਬ ਨਾ ਕਰੇ ਕੋਈ ਮਾਈ ਭਾਈ ਗਿਰਦਾ, ਤਾਂ ਇਹ ਨੁਕਸਾਨ ਡਰਾਈਵਰ ਨੂੰ ਝੱਲਣਾ ਪੈਂਦਾ ਜੀ। ਠੀਕ ਆ, ਅਸੀਂ ਚਾਹੁੰਦੇ ਹਾਂ ਵੀ ਜਿਹੜੀਆਂ ਸਵਾਰੀਆਂ ਨੇ, ਜਿੰਨੇ ਸਾਡੇ ਕਾਨੂੰਨ ਦੇ ਹਿਸਾਬ ਨਾਲ ਸਾਡੀ ਬੱਸ ਸੀਟਰ ਆ ਬਵੰਜਾ ਬਾਹਠ, ਅਸੀਂ ਉਨੇ ਹੀ ਸਵਾਰੀਆਂ ਲੈ ਕੇ ਜਾਈਏ। ਇਸ ਇਸ ਸੰਬੰਧ ਵਿੱਚ ਅਸੀਂ ਮਹਿਕਮੇ ਤੇ ਟਰਾਂਸਪੋਰਟ ਮੰਤਰੀ ਨੂੰ ਪਹਿਲਾਂ ਹੀ ਜਾਣਕਾਰੀ ਦੇ ਚੁੱਕੇ ਸੀ ਵੀ ਅਸੀਂ ਇੰਨੀ ਤਰੀਕ ਨੂੰ ਆਹ ਕਰਨ ਜਾ ਰਹੇ ਹਾਂ। ਉਹਦੇ ਲਈ ਨਾ ਮਹਿਕਮੇ ਵੱਲੋਂ ਨਾ ਕੋਈ ਕਿਸੇ ਟਰਾਂਸਪੋਰਟ ਮੰਤਰੀ ਵੱਲੋਂ ਕੋਈ ਪੈਰਵਾਈ ਨਹੀਂ ਕੀਤੀ ਗਈ ਜੀ। ਅਸੀਂ ਜੋ ਦਿਨ ਦਿੱਤਾ ਸੀ ਉਸ ਦਿਨ ਤੋਂ ਬਾਅਦ ਇਹ ਲਾਗੂ ਕਰਿਆ।
ਹੁਣ ਕਦੋਂ ਤੱਕ ਕਦੋਂ ਤੱਕ ਲਾਗੂ ਰਹੂਗਾ ਇਹ?
ਇਹ ਲਾਗੂ ਦੇ ਵੀਰੇ ਕਾਨੂੰਨ ਹੈਗਾ ਵੀ ਜਿੰਨੀਆਂ ਸੀਟਰ ਬੱਸ ਅਸੀਂ ਉਨੀ ਹੀ ਸਵਾਰੀ ਲੈ ਕੇ ਜਾਈਏ।
ਇਹਦਾ ਹਾਈ ਕੋਰਟ ਦਾ ਵੀ।
ਜਿਵੇਂ ਹਾਈ ਕੋਰਟ ਨੇ ਵੀ ਲਾਗੂ ਕਰਿਆ, ਆਪਣੀ ਪਰਸਨਲ ਗੱਡੀ ਵੀ ਹੁੰਦੀ ਆ ਸੈਵਨ ਸੀਟਰ ਆ, ਉਹਦੇ ਵੀ ਸੈਵਨ ਸੀਟਰ ਤੋਂ ਜੇ ਅੱਠ ਬੰਦੇ ਬੈਠੇ ਹੁੰਦੇ ਨੇ ਤਾਂ ਵੀ ਚਲਾਨ ਆ। ਤੁਸੀਂ ਦਿੱਲੀ 'ਚ ਵਗ ਜਾਓ, ਜਿਸ 'ਚ ਸੱਤ ਬੈਠੇ ਨੇ ਤਾਂ ਚਲਾਨ ਆਗਾ। ਜਿੰਨੀ ਸੀਟਰ ਆ ਗੱਡੀ ਉਨੇ ਹੀ ਪਾਸ ਆ। ਅਸੀਂ ਕਾਨੂੰਨ ਦੇ ਵਿੱਚ ਰਹਿ ਕੇ ਹੀ ਆਪਦਾ ਕੰਮ ਕਰ ਰਹੇ ਹਾਂਗੇ ਜੀ।
ਪਹਿਲੀ ਗੱਲ ਤਾਂ ਸਰ ਇਹ ਹੜਤਾਲ ਨਹੀਂ ਹੈਗੀ ਕੋਈ, ਬੱਸਾਂ ਆਮ ਦੀ ਤਰ੍ਹਾਂ ਚੱਲ ਰਹੀਆਂ ਨੇ। ਜੋ ਸਾਡੇ ਜਥੇਬੰਦੀ ਵੱਲੋਂ ਇਹ ਫੈਸਲਾ ਕੀਤਾ ਗਿਆ, ਇਹ ਮਤਲਬ ਜੋ ਸੁਪਰੀਮ ਕੋਰਟ ਦੇ ਆਰਡਰ ਨੇ, ਹਾਈ ਕੋਰਟ ਦੇ ਆਰਡਰ ਨੇ ਵੀ ਜੋ ਸਵਾਰੀ ਓਵਰਲੋਡਿੰਗ ਚੱਲਦੀ ਆ ਬੱਸਾਂ ਦੇ ਵਿੱਚ, ਉਹ ਜੋ ਮਤਲਬ ਸੀਟਡ ਸਵਾਰੀਆਂ, ਨਿਰਧਾਰਤ ਸੀਟਾਂ ਦੇ ਸਵਾਰੀਆਂ ਅਸੀਂ ਚੜ੍ਹਾ ਰਹੇ ਹਾਂ ਜੀ। ਤੇ ਜੋ ਇਹ ਹੜਤਾਲ ਵਾਂਗੂ ਤੁਹਾਨੂੰ ਲੱਗ ਰਿਹਾ, ਇਹ ਸਰਕਾਰ ਦੀ ਮਤਲਬ ਨਲਾਇਕੀ ਆ। ਸਰਕਾਰ ਨੂੰ ਅੱਜ ਬਣੀ ਨੂੰ ਘੱਟੋ ਘੱਟ ਵੀ ਢਾਈ ਪੌਣੇ ਤਿੰਨ ਸਾਲ ਹੋ ਗਏ, ਪਰ ਸਾਡੇ ਮਹਿਕਮੇ ਦੇ ਵਿੱਚ ਇੱਕ ਵੀ ਨਵੀਂ ਬੱਸ ਇਹਨਾਂ ਨੇ ਸਰਕਾਰ ਨੇ ਨਹੀਂ ਪਾਈ ਜੀ। ਤੇ ਅਸੀਂ ਇਹ ਫੈਸਲਾ ਮਤਲਬ ਲਿਆਗਾ, ਟਰਾਂਸਪੋਰਟ ਮੰਤਰੀ ਜੋ ਆਪਣੇ ਲਾਲਜੀਤ ਸਿੰਘ ਭੁੱਲਰ ਜੀ ਨੇ, ਉਹਨਾਂ ਦਾ ਬਿਆਨ ਵੀ ਆਇਆ, ਉਹਨਾਂ ਦੀ ਵੀਡੀਓ ਵੀ ਆਈ ਆ ਵੀ ਜੋ ਇਹ ਓਵਰਲੋਡ ਗੱਡੀਆਂ ਨੇ ਇਹ ਅਸੀਂ ਬੰਦ ਕਰਾਂਗੇ, ਇਹਨਾਂ ਦੇ ਅਸੀਂ ਚਲਾਨ ਕਰਾਂਗੇ। ਸੋ ਸਾਡੇ ਕਈ ਕੰਡਕਟਰ ਡਰਾਈਵਰ ਵੀਰਾਂ ਦੇ ਮਤਲਬ ਓਵਰ ਓਵਰਲੋਡਿੰਗ ਦੇ ਚਲਾਨ ਵੀ ਹੋ ਚੁੱਕੇ ਨੇ। ਸੋ ਇਸ ਦੇ ਮੱਦੇਨਜ਼ਰ ਅਸੀਂ ਨੇ ਜਥੇਬੰਦੀ ਨੇ ਫੈਸਲਾ ਕੀਤਾ ਜੋ ਅੱਜ ਅਸੀਂ ਬਵੰਜਾ ਤੀਹ ਸਵਾਰੀਆਂ ਬੱਸਾਂ ਦੇ ਵਿੱਚ ਚੜ੍ਹਾ ਰਹੇ ਹਾਂ ਜੀ।
ਇਹਦਾ ਹੱਲ ਕਿਵੇਂ ਦੇਖਦੇ ਹੋ, ਜਿਹੜੀ ਚੀਜ਼ ਦਾ ਹੱਲ ਕਿਵੇਂ ਹੋਊ?
ਹੱਲ ਇਹ ਆ ਸਰ ਵੀ ਜੋ ਇਹ ਸਰਕਾਰ ਆ ਜੀ, ਮਤਲਬ ਅਸੀਂ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਰਕਾਰ ਤੋਂ ਮੰਗ ਕਰਦੇ ਆ ਰਹੇ ਹਾਂ ਵੀ ਜਿਹੜੀਆਂ ਸਾਡੇ ਕੋਲੇ ਸਰਕਾਰੀ ਟਰਾਂਸਪੋਰਟ ਆ ਜੀ, ਬੱਸਾਂ ਨੇ, ਇਹ ਬਹੁਤ ਘੱਟ ਨੇ ਸਾਡੇ ਕੋਲੇ। ਇੱਕ ਤਕਰੀਬਨ ਗਿਆਰਾਂ ਬਾਰਾਂ ਸੌ ਬੱਸ ਆ। ਆਪਣੇ ਪੰਜਾਬ ਦੀ ਜੋ ਆਬਾਦੀ ਆ, ਉਹ ਤਿੰਨ ਕਰੋੜ ਆਬਾਦੀ ਆ ਜੀ। ਸੋ ਇਸ ਨੂੰ ਢੋਣ ਲਈ ਅੱਜ ਸਾਡੇ ਕੋਲੇ ਬੱਸ ਨਹੀਂ ਹੈਗੀ ਪੂਰੀ ਪ੍ਰੋਪਰ। ਸੋ ਇਸ ਦੇ ਲਈ ਸਾਨੂੰ ਘੱਟੋ ਘੱਟ ਸਰਕਾਰ ਦਸ ਹਜ਼ਾਰ ਨਵੀਂ ਬੱਸ ਟਰਾਂਸਪੋਰਟ ਮਹਿਕਮੇ ਦੇ ਵਿੱਚ ਪਾ ਕੇ ਦੇਵੇ ਜੀ।
ਵੀਰੇ, ਪ੍ਰੋਬਲਮ ਤਾਂ ਬਹੁਤ ਆ ਰਹੀ ਹੈ। ਦੇਖੋ, ਬਵੰਜਾ ਸੀਟ ਗੱਡੀ ਤੋਂ ਬਵੰਜਾ ਹੀ ਬਿਠਾਉਣਾ, ਲੇਕਿਨ ਹੁਣ ਅਸੀਂ ਪੂਰੇ ਉਰੇ ਪੰਦਰਾਂ ਮਿੰਟ ਤੋਂ ਖੜ੍ਹੇ ਹਾਂ, ਸਾਨੂੰ ਇੱਕ ਵੀ ਬੱਸ ਨਹੀਂ ਮਿਲੀ।
ਹਾਂ, ਪਰੇਸ਼ਾਨੀਆਂ ਵਿੱਚ ਕਈ ਬੱਚੇ ਲਈ ਫਿਰਦੇ ਨੇ, ਵਿੱਚ ਬਜ਼ੁਰਗ ਨੇ, ਕਿੰਨੀਆਂ ਕੁ ਦੇਖਦੇ ਹੋ ਪਰੇਸ਼ਾਨੀਆਂ?
ਪ੍ਰੋਬਲਮ ਤਾਂ ਬਹੁਤ ਵੀਰੇ, ਪਹਿਲਾਂ ਬੱਸਾਂ ਹੀ ਬਹੁਤ ਘੱਟ ਨੇ, ਉਹ ਸਵਾਰੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ ਪੀ ਆਰ ਟੀ ਸੀ ਦੀਆਂ, ਲੇਕਿਨ ਉਹ ਇਹ ਬਵੰਜਾ ਸੀਟਡ ਹੋਣ ਕਾਰਨ ਫਿਰ ਵੀ ਬਹੁਤ ਮੁਸ਼ਕਿਲ ਆਉਣੀ ਹੈ ਲੋਕਾਂ ਨੂੰ।
ਹੱਲ ਹੱਲ ਕਿਵੇਂ ਦੇਖਦੇ ਹੋ ਉਹਦਾ? ਕਿਉਂਕਿ ਉਹਨਾਂ ਨੇ ਸਾਫ਼ ਸਾਫ਼ ਬਾਹਰ ਪੋਸਟਰ ਲਗਾਤੇ, ਬੱਸ ਭਰ ਜਾਂਦੀ ਹੈ, ਨਾਲ ਦੀ ਨਾਲ ਤਾਕੀਆਂ ਬੰਦ।
ਪ੍ਰੋਬਲਮ ਤਾਂ ਵੀਰੇ ਦੇਖੋ ਬਹੁਤ ਆ ਰਹੀ ਆ, ਹੱਲ ਤਾਂ ਹੋਣਾ ਚਾਹੀਦਾ।
ਕਾਨੂੰਨ ਦੀ ਪਾਲਣਾ ਤਾਂ ਕੀਤੀ ਜਾ ਰਹੀ ਹੈ ਜੀ। ਵੈਸੇ ਤਾਂ ਇਹ ਜਿਹੜਾ ਕਾਨੂੰਨ ਹੈਗਾ ਓਵਰਲੋਡ ਸਵਾਰੀ ਦਾ, ਇਹ ਹਾਈ ਕੋਰਟ ਵੱਲੋਂ ਪਹਿਲਾਂ ਹੀ ਆਪਣੇ ਤੇ ਲਾਗੂ ਕੀਤਾ ਹੋਇਆ ਹੈਗਾ, ਪਰ ਜਿਹੜਾ ਅਸੀਂ ਇਹ ਹੁਣ ਸੰਘਰਸ਼ ਕਰ ਰਹੇ ਹਾਂਗੇ, ਇਹ ਜਿਹੜਾ ਮੋਦੀ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਆਪਣੇ ਡਰਾਈਵਰ ਵੀਰਾਂ ਤੇ ਇੱਕ ਕਾਲਾ ਕਾਨੂੰਨ ਥੋਪਿਆ ਗਿਆ ਹੈਗਾ, ਇਹ ਉਹਦੇ ਵਿਰੋਧ 'ਚ ਸਾਡੇ ਡਰਾਈਵਰ ਵੀਰਾਂ ਵੱਲੋਂ, ਮਤਲਬ ਕਿ ਵੀ ਸਾਡੇ ਮਹਿਕਮੇ ਦੇ ਸਾਰੇ ਡਰਾਈਵਰ ਵੀਰਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ। ਸੰਘਰਸ਼ ਕੀਤਾ ਜਾ ਰਿਹਾ ਹੈਗਾ ਵੀ ਤੁਹਾਨੂੰ ਮੈਂ ਦੱਸਣਾ ਚਾਹਣਾ ਗਾ ਵੀ ਜਿਵੇਂ ਕਹਿ ਦਿੰਦੇ ਆ ਵੀ ਆਪਾਂ ਓਵਰਲੋਡ ਸਵਾਰੀ, ਜਦੋਂ ਓਵਰਲੋਡ ਬੱਸ ਹੁੰਦੀ ਹੈਗੀ, ਬਵੰਜਾ ਸੀਟਡ ਬੱਸ ਹੁੰਦੀ ਹੈ, ਉਹ 'ਚ ਸਵਾਰੀਆਂ ਹੁੰਦੀਆਂ ਨੇਗੀਆਂ ਸੌ, ਇੱਕ ਸੌ ਦੋ, ਇੱਕ ਸੌ ਦਸ ਦਸ ਸਵਾਰੀਆਂ ਵੀ ਹੁੰਦੀਆਂ ਨੇ ਸਾਡੀ ਬੱਸ 'ਚ। ਮੰਨ ਲਓ ਬੱਸ ਤੁਰੀ ਜਾ ਰਹੀ ਆ, ਬੱਸ ਓਵਰਲੋਡ ਹੈਗੀ, ਸਵਾਰੀ ਡਿੱਗ ਕੇ ਸਵਾਰੀ ਤੇ ਸੱਟ ਫੇਟ ਵੱਜਦੀ ਆ, ਉਹਦਾ ਜਿਹੜਾ ਸਾਰਾ ਮਤਲਬ ਕਿ ਵੀ ਬਲੇਮ ਲਾਇਆ ਜਾਂਦਾ, ਉਹ ਸਾਰਾ ਡਰਾਈਵਰ ਕਨੈਕਟਰ ਤੇ ਲਾਇਆ ਜਾਂਦਾ।
ਤੁਸੀਂ ਚਲਾਨ ਵੀ ਕਹਿ ਰਹੇ ਸੀ, ਤੁਹਾਡਾ ਚਲਾਨ ਹੋਇਆ।
ਚਲਾਨ ਹੋਇਆ, ਆਪਣੇ ਪੰਜਾਬ ਰੋਡਵੇਜ਼ ਦੀ ਬੱਸ ਆ ਗਈ ਲੁਧਿਆਣਾ ਡਿਪੂ ਦੀ, ਉਹ ਕਾਟੜੇ ਤੋਂ ਜਲੰਧਰ ਆ ਰਹੀ ਸੀਗੀ, ਉਹ 'ਚ ਸਤਵੰਜਾ ਸਵਾਰੀਆਂ ਸੀਗੀਆਂ, ਬਵੰਜਾ ਸੀਟਡ ਬੱਸ ਸੀਗੀ ਉਹ। ਉਹ 'ਚ ਮੈਂ ਤੁਹਾਨੂੰ ਦਿਖਾ ਵੀ ਦਿੰਨਾ, ਉਹ ਬੱਸ 'ਚ ਛਪੰਜਾ ਸਵਾਰੀਆਂ ਸੀਗੀਆਂ। ਆਹ ਦੇਖੋ, ਉਹਦਾ ਚਾਰ ਸਵਾਰੀਆਂ ਦਾ ਚਲਾਨ ਕਰਿਆ ਹੋਇਆ ਹੈਗਾ, ਪਰ ਸਵਾਰੀ ਤਿੰਨ ਸੌ ਰੁਪਿਆ, ਚਾਰ ਤੀਏ ਬਾਰਾਂ, ਸੌਰੀ ਤੇਰਾਂ ਸੌ ਦਾ ਚਲਾਨ ਕਰਿਆ ਹੋਇਆ ਹੈਗਾ। ਤੇ ਉਹ ਦੇਖ ਲਓ ਵੀ ਹੁਣ ਤੁਸੀਂ ਵੀ ਉਹ ਜਿਹੜਾ ਸਾਰਾ ਹਰਜਾਨਾ ਭਰਿਆ, ਉਹ ਸਿਰਫ ਡਰਾਈਵਰ ਨੇ ਭਰਿਆ। ਬੱਸ ਮਹਿਕਮੇ ਦੀ ਆ, ਨੌਕਰੀ ਮਹਿਕਮੇ ਖਾਤਰ ਕਰ ਰਿਹਾ, ਸਵਾਰੀ ਚੜਾ ਰਿਹਾ ਮਹਿਕਮੇ ਖਾਤਰ ਚੜਾ ਰਿਹਾ, ਪਰ ਜਿਹੜਾ ਜੁਰਮਾਨਾ ਵਸੂਲਿਆ ਗਿਆ ਉਹ ਡਰਾਈਵਰ ਦੀ ਆਪਣੀ ਜੇਬ 'ਚੋਂ ਵਸੂਲਿਆ ਗਿਆ ਹੈਗਾ।
ਠੀਕ ਹੈ।
ਜਿਹੜਾ ਅੱਜ ਦਾ ਸਾਡਾ ਜਿਹੜਾ ਅੱਜ ਸ਼ੁਰੂਆਤੀ ਅੱਜ ਜਿਹੜਾ ਐਕਸ਼ਨ ਲਿਖਿਆ ਗਿਆ, ਸਭ ਤੋਂ ਵੱਡਾ ਕਾਰਨ ਤਾਂ ਸਰਕਾਰ ਦਾ ਟਰਾਂਸਪੋਰਟ ਮਹਿਕਮੇ ਵੱਲ ਕੋਈ ਖਿਆਲ ਹੀ ਨਹੀਂ। ਲਗਾਤਾਰ ਮੰਗ ਹੋਣ ਦੇ ਬਾਵਜੂਦ ਵੀ ਬੱਸਾਂ ਘੱਟ ਹੈ, ਇਹਨਾਂ ਦੀ ਗਿਣਤੀ ਵਧਾਈ ਜਾਵੇ। ਜਿੱਥੇ ਬੱਸਾਂ ਦੀ ਗਿਣਤੀ ਵਧਾਉਣ ਦੀ ਗੱਲ ਕਰਦੇ ਹਾਂ, ਉੱਥੇ ਨਾਲ ਹੀ ਜਿਹੜਾ ਪੈਸਾ ਅਸੀਂ ਸਰਕਾਰ ਦੇ ਉੱਤੋਂ ਜਿਹੜਾ ਫ੍ਰੀ ਦੇ ਵਿੱਚ ਜਿਹੜਾ ਫੀਮੇਲ ਸਵਾਰੀ ਨੂੰ ਇਹਨਾਂ ਨੇ ਫ੍ਰੀ ਕੀਤਾ ਹੋਇਆ, ਉਹਦੇ ਪੈਸੇ ਸਰਕਾਰ ਦੁਆਰਾ ਨਹੀਂ ਦਿੱਤੇ ਜਾਂਦੇ। ਡਿਪੂਆਂ ਦੇ ਵਿੱਚ ਹੀ ਪੰਜਾਹ ਪੰਜਾਹ ਗੱਡੀਆਂ ਜਿਹੜੀਆਂ ਉਹ ਖਰਾਬ ਖੜੀਆਂ, ਉਹਨਾਂ ਦਾ ਪੂਰਾ ਪਾਰਟਸ ਨਹੀਂ ਆ ਰਿਹਾ। ਜੇ ਉਹਨਾਂ ਦਾ ਪੂਰਾ ਪਾਰਟਸ ਉਹ ਰੋਡ ਤੇ ਚੱਲਣਗੀਆਂ। ਨਾਲ ਸਾਡੀਆਂ ਮਗਰਲੇ ਦੋ ਸਾਲ ਤੋਂ ਲਗਾਤਾਰ ਸਰਕਾਰ ਬਣੀ ਵੀ ਆ, ਕੋਈ ਬੱਸ ਨਵੀਂ ਪਾਉਣ ਦਾ, ਪਾਉਣੀ ਤਾਂ ਦੂਰ ਦੀ ਗੱਲ ਆ, ਉਹਦਾ ਨਵੀਂ ਪਾਉਣ ਦਾ ਨਾਮ ਨਹੀਂ ਲਿਆ ਜਾ ਰਿਹਾ ਵੀ ਅਸੀਂ ਬੱਸਾਂ ਨਵੀਆਂ ਪਾਈਏ। ਤੇ ਜੇ ਇਸੇ ਤਰ੍ਹਾਂ ਹੀ ਲਗਾਤਾਰ ਜਿਸ ਢੰਗ ਨਾਲ ਸਰਕਾਰ ਚਲਾਉਣ ਦੀ ਬਜਾਏ ਇਹਨੂੰ ਰੋਕਣ ਵਾਲੇ ਪਾਸੇ, ਠੱਲਣ ਵਾਲੇ ਪਾਸੇ ਜ਼ਿਆਦਾ ਧਿਆਨ ਦੇ ਰਹੀ ਹੈ, ਨਾ ਕਿ ਇਹਨੂੰ ਚਲਾਉਣ ਵਾਲੇ ਪਾਸੇ।